ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਵੀਰ ਜੀ ਆਪਣੇ ਤੁਹਾਡੀ ਕਰਕੇ ਤੁਹਾਡੀ ਛੱਡੀ ਆ 500 ਕਰਿਆ ਸੀ ਪਈ ਆ ਕੋਈ 20 ਤੋਂ 25 ਦਿਨ ਹੋ ਗਏ ਹੋਣਗੇ।
ਵਧੀਆ ਫਾਰਮ YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਆ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਹਾਂ, ਬੱਚਾ ਨਹੀਂ ਜੇਗਾ
ਸੋਨੂ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਪਸ਼ੂ ਵਿਖਾਉਣੇ, ਜਿਨ੍ਹਾਂ ਦੇ ਵਿੱਚੋਂ ਇੱਕ ਝੋਟੀ ਤੇ ਤਿੰਨ ਤੁਹਾਨੂੰ ਗਾਵਾਂ ਦਿਖਾਉਣੀਆਂ।
ਨਾ ਨਾ, ਹਾਂ, ਸੀਲ ਵੀ ਬੜੀ ਆ, ਬਹੁਤੀ ਸੀਲ ਆ। ਤੁਹਾਨੂੰ ਇਹਨਾਂ ਨੂੰ ਖਾਲੀ ਹੈਗੀ।
ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ।
ਮੈਂ ਨਾ ਵੀਰ ਜੀ ਝੋਟੀ ਸਿਰਾ। ਮੈਂ
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ, ਵਧੀਆ ਵੀਰ ਜੀ, ਵਧੀਆ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ
ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
9816965751।
ਠੀਕ ਹੈ।
ਹਾਂਜੀ।
ਅੱਜ ਫਿਰ ਟਾਈਮ ਨਾਲ ਇਕੱਠੀਆਂ ਕਰ ਲਈਆਂ ਜੀ।
ਟਾਈਮ ਨਹੀਂ, ਅੱਜ ਹੀ ਆਈਆਂ। ਆ ਵੀ ਗਾਂ ਹੁਣ ਆਈ ਆ ਤੇ ਉਹ ਵੀ ਗਾਂ ਹੁਣ ਆਈ ਆ ਤੇ ਝੋਟੀ ਵੀ ਹੁਣ ਆਈ ਆ।
ਠੀਕ ਹੈ। ਰਾਤ ਹੀ ਲੱਦ ਲੁੱਦ ਲਿਆਂਦੀਆਂ ਜੇ।
ਆਹ ਗਾਂ ਕੱਲ ਪਰਸੋਂ ਦੀ ਆਪਣੇ ਕੋਲ।
ਠੀਕ ਹੈ। ਰਾਤ ਹੀ ਪਹੁੰਚ ਜਾਂਦੇ ਤੁਸੀਂ ਲੋਕਾਂ ਦੇ ਘਰੇ ਲੱਦਣ।
ਹਾਂਜੀ, ਫਿਰ ਤੁਸੀਂ ਜੋ ਕਹਿ ਉਹ ਇਦਾਂ ਹੀ ਫਿਰ ਪਹੁੰਚ ਜਾਈਦਾ ਟਾਈਮ ਨਾਲ, ਚਲੋ ਸੱਜਣ ਮਿੱਤਰ ਕੋਲ ਆਈਦਾ ਇਦਾਂ ਹੀ।
ਠੀਕ ਹੈ।
ਹਾਂਜੀ,
ਚਲੋ ਫਿਰ ਝੋਟੀ ਤੋਂ ਸ਼ੁਰੂਆਤ ਕਰ ਲਈਏ ਆਪਾਂ।
ਝੋਟੀ ਤੋਂ ਸ਼ੁਰੂ ਕਰ ਲਈਏ। ਝੋਟੀ ਦੀਆਂ ਤੇ ਸੀਲੀਆਂ ਕਿਆ ਬਾਤਾਂ ਹੈ ਨਾ।
ਹਾਂ ਦੇਖ, ਠੀਕ ਹੈ।
ਤੇ ਵੇਖੋ, ਭਾਵੇਂ ਪੁੱਠੇ ਬੰਨੇ ਬਹੁ, ਭਾਵੇਂ ਸੱਜੇ ਬੰਨੇ ਬਹੁ, ਇਧਰ ਇਹ ਲੱਤ ਨਾ ਮਾਰਨੀ ਕਰਮਾਂ ਦੀ।
ਹਾਂ ਦੇਖ ਸਕਦੇ, ਇਸ ਤਰ੍ਹਾਂ ਹੀ ਥੱਲੇ ਬਹਿ ਜਾ। ਠੀਕ ਹੈ ਜੀ। ਠੀਕ ਹੈ। ਤੇ
ਪਹਿਲਾ ਸੂਆ ਜੀ, ਚਾਰ ਦੰਦ ਹੋਣੇ ਇਹ।
ਅੱਛਾ, ਦੁੱਧ ਕਿੰਨਾ?
ਚੌਗੀ ਸੂਈ ਨੂੰ ਦੁੱਧ ਹੈ ਉਹ ਕੋ 7 ਕਿਲੋ ਤੇ, ਪਰ ਆਪਾਂ 6.5 ਕਿਲੋ ਕਰਕੇ ਦਵਾਂਗੇ।
ਅੱਛਾ
ਦੁੱਧ ਸੱਤਾਂ ਤੋਂ ਬਾਹਰ ਵਿੱਚ ਜੀ ਨਹੀਂ ਲਾਉਣੀ, ਤੁਹਾਨੂੰ ਪਤਾ ਹੋ ਆਪਣੇ ਸਾਹਮਣੇ ਜਾ ਕੇ ਪਾ ਦੁਬਾਰਾ ਫਰਕ ਪੈ ਜਾਂਦਾ। ਝੋਟੀ ਦੀ ਜਿਹੜੀ ਹੈਗੀ ਨਾ, ਇਹ ਦੇਖੋ, ਪਾਣੀ ਦੇ ਬਸ ਭਾਂਡਾ ਵੀ ਪਾਉਣਾ ਇਦਾਂ ਸਹੀ, ਜਿਹੜੇ ਬੰਨੇ ਮਰਜ਼ੀ ਪਾਓ।
ਠੀਕ, ਪਾਣੀ ਦੇ ਚੋਲੋ ਭਾਵੇਂ।
ਇਹ ਨਹੀਂ ਆਪਾਂ ਇਸੇ ਬੰਨੇ ਬਹਿ ਕੇ ਚੋਣੀ ਹੈ, ਇਹਨੂੰ ਗਾਈਆਂ ਨੂੰ ਜਿਹੜੇ ਮਰਜ਼ੀ ਬੰਨੇ ਬਹਿ ਕੇ ਚੋਲੋ।
ਠੀਕ ਹੈ। ਠੀਕ ਹੈ। ਠੀਕ ਹੈ ਜੀ।
ਇਹਦੇ ਲੱਤ ਦਾ ਤਾਂ ਪਤਾ ਹੀ ਨਹੀਂ ਤੇ
ਠੀਕ ਹੈ ਜੀ।
ਹੈ ਇਹ ਗੱਲ ਨਹੀਂ ਇਦਾਂ।
ਹਾਂ ਦੇਖ ਸਕਦੇ ਜੀ ਇਸ ਤਰ੍ਹਾਂ।
ਇਦਾਂ ਦੀਆਂ ਸੀਲ ਝੋਟੀਆਂ ਮੇਰੇ ਕੋਲ ਮਿਲਦੀਆਂ ਜੇ।
ਠੀਕ ਹੈ, ਇਹ ਇੱਥੇ ਮਿਲਦੀਆਂ। ਹਾਂ
ਆਹ ਵੇਖ ਲਓ,
ਸੋਨੂ ਵੀਰ ਕੋ ਲਿਆ, ਫਿਰ ਲੈ ਜਾ ਅੰਦਰ।
ਹੈ ਤਾਂ ਨਹੀਂ ਇਦਾਂ।
ਮਿਲਦੀ ਇਸ ਤਰ੍ਹਾਂ ਹੀ, ਮਿਲਦੀ ਇਸ ਤਰ੍ਹਾਂ ਹੀ।
ਕਈ ਆਖਿਆ ਤੇ ਹੈ ਇਸ ਤਰ੍ਹਾਂ ਹੀ ਭਾਜੀ। ਵੇਖੋ ਤੁਹਾਡੇ ਸਾਹਮਣੇ, ਵੇਖੋ ਇੱਧਰ, ਵੇਖੋ ਸਹੀ, ਤੂੰ ਉੱਤੇ ਖਲੋ, ਆਹੋ ਇਸ ਤਰ੍ਹਾਂ ਹੀ ਤੇ ਇਸ ਤਰ੍ਹਾਂ ਹੀ ਮਿਲਣੀ ਚਾਹੀਦੀ।
ਹਾਂ ਦੇਖ ਸਕਦੇ ਜੀ।
ਫੋਟੋ ਲਾ ਦੋ, ਇਦਾਂ ਲਾ ਦਈਏ, ਇਦਾਂ ਹੀ ਨਾਲ ਹੀ।
ਚਲੋ ਕੋਈ ਨਹੀਂ, ਲੈ ਜਾਓ।
ਤੇ ਦੇਖੋ ਸਹੀ, ਕੋਈ ਡੰਗਰ ਇਦਾਂ ਮਿਲਦਾ ਨਹੀਂ ਪਹਿਲਾਂ ਨੂੰ ਤਾਂ।
ਠੀਕ ਆ।
ਜੇ ਕਿਸੇ ਦੇ ਘਰ ਜਾ ਕੇ ਵੀ ਲੱਤ ਮਾਰ ਜੇ ਨਾ, ਤਾਂ ਕਹਿ ਦੱਸ ਦੇ ਵੀ ਲੱਤ ਮਾਰੀ ਤਾਂ ਵੀ 5000 ਵਾਪਸ ਕਰ ਦਾਂਗੇ।
ਅੱਛਾ ਅੱਛਾ, ਠੀਕ ਆ।
ਆਹੋ, ਲੱਤ ਵੀ ਜੇ ਮਾਰ ਜੇ ਕਿਸੇ ਘਰ ਜਾ ਕੇ ਤੇ।
ਅੱਛਾ,
ਦੁੱਧ ਪਾ ਤੇ ਪਾ ਦੀ ਨਹੀਂ ਮੈਂ ਗੱਲ ਕਰਦਾ ਕਿ ਠੰਡ ਠੁੰਡੇ ਤੁਹਾਨੂੰ ਪਤਾ ਡੰਗਰ ਸਾਰੇ ਘੜੇ ਹੋਣਾ।
ਹਾਂਜੀ ਹਾਂਜੀ। ਚਲੋ ਲੈ ਜਾ, ਬੰਦ ਹੈ। ਬਾਕੀ ਪਹਿਲਾ ਸੂਆ ਝੋਟੀ ਆ।
ਥਣ ਵੇਖ ਲਓ,
ਦੁੱਧ ਮੌਕੇ ਤੇ ਜਿਹੜਾ ਇਹਦੇ ਕੋਲ 6 ਲੀਟਰ ਹੀ ਦੱਸਦੇ ਹਨ।
ਜੇ ਹੋਊਗਾ 7 ਕਿਲੋ, ਪਰ ਆਪਾਂ 6 6.5 ਹੋਊਗਾ ਲੀਟਰ ਦਾ।
ਠੀਕ ਹੈ ਜੀ।
ਹਾਂਜੀ।
ਤੇ ਇਹਦਾ ਮੁੱਲ ਵੀ ਕੀ ਰੱਖਣਾ?
ਸੂਈ ਨੂੰ ਕੋਈ ਮਤਲਬ 20 25 ਦਿਨ ਹੋ ਗਏ ਇਹਨੂੰ, ਬੱਚਾ ਤੇ ਪਤਾ ਠੰਡ ਦਾ ਮਰ ਜਾਂਦੇ ਇਹਦੇ।
ਹਾਂਜੀ ਹਾਂਜੀ।
ਹਾਂਜੀ।
ਤੇ ਮੁੱਲ 50,000 ਕਰਨਾ ਵਿੱਚ ਮਾਨਤਾਨ?
ਇਹਦਾ ਮੁੱਲ 50,000 ਜੇ। ਹਾਂਜੀ, ਹਜ਼ਾਰ ਕੇ ਛੱਡ ਦਾਂਗੇ ਭਾਜੀ, ਝੋਟੀ ਸੋਹਣੀ ਆ,
ਅੱਛਾ, 1000 ਹੀ ਛੱਡਣਾ। ਠੀਕ ਹੈ। ਚਲੋ ਬਾਕੀ ਕੋ ਫੋਨ ਲਾਵੇ ਮੌਕੇ ਤੇ ਹੋਰ ਕਰ ਦੋਗੇ।
ਤੁਸੀਂ ਵੀ ਛਡਾ ਲਓ, ਜੋਸ਼ ਹੋਣਾ ਵਾ। ਆਹ ਵੇਖ ਲਓ ਸੀ ਆ 48 ਦਾ।
1000 ਹੋਰ ਛੱਡ ਦੋ ਫਿਰ, 48 ਦੀ ਕਰ ਦੋ।
ਵੇਖ ਲਓ, ਇਹ ਨਹੀਂ ਲੱਤ ਮਾਰਨੀ ਆ, ਤੇ ਪਤਾ ਹੀ ਲੱਤ ਮਾਰਨਾ ਚੱਲੀ ਨੇ।
ਠੀਕ ਠੀਕ ਹੈ ਜੀ। ਤੇ ਹੁਣ ਜਿਹੜੀ ਆ ਦੂਸਰੇ ਨੰਬਰ ਤੇ ਆ, ਤੇ ਇਹਦੇ ਬਾਰੇ ਵੀ ਦੱਸ ਦਈਏ ਵੀਰ ਜੀ।
ਇਹਦੇ ਕੋਲ ਵੀਰ ਜੀ ਦੁੱਧ 10 ਕਿਲੋ ਹੋਊਗਾ ਜੀ।
10 ਕਿਲੋ ਹੈਗਾ ਜੀ ਪੱਕਾ ਦੁੱਧ?
ਲੀਟਰ ਵਾਲਾ, ਲੀਟਰ ਵਾਲਾ ਭਾਈ, ਲੀਟਰ ਵਾਲਾ ਭਾਈ ਹੋਊਗਾ ਕੋਲ
ਅੱਛਾ, ਹਾਂ ਦੇਖ ਸਕਦੇ ਥਣ ਇਹਦੇ ਵੀ ਲਾਗੇ ਤਾਂ 10 ਕਿਲੋ ਦੁੱਧ ਜੇ।
10 ਕਿਲੋ। ਤੇ ਜਿਹੜਾ ਅਗਲੇ ਥਾਂ 'ਚ ਭਾਈ ਧਾਰਾਂ ਥੋੜ੍ਹੀਆਂ ਘੱਟ ਜੇ ਬਹਿਣੀ ਵਾਲਾ ਅਗਲਾ ਜਿਹੜਾ ਵਾ।
ਅੱਛਾ, ਠੀਕ ਹੈ।
ਹਾਂ, ਉਹਦਾ ਬਰਾਬਰ ਆ, ਪਰ ਥਣ ਘੱਟ ਹੋਊਗਾ।
ਅੱਛਾ,
ਮੰਨ ਲਓ ਤੁਸੀਂ ਆਪਾਂ ਅੱਧਿਓਂ ਵੱਧ ਹੀ ਆ।
ਅੱਧਿਆਂ ਵੱਧ ਆ।
ਹਾਂ
ਠੀਕ ਹੈ। ਉਸ ਤਰ੍ਹਾਂ ਜਿਹੜੀ ਵੈੜ ਹੈ ਸੋਹਣੀ ਹੈ ਹਨਾ।
ਵੀ ਇਹ ਕੋਈ ਥਾਂ 'ਚ ਫਾਹ ਲੈਣ ਨੁਕਸ ਨਹੀਂ ਆਇਆ, ਵਧੀਆ ਓਕੇ। ਦੁੱਧ ਬਰਾਬਰ, ਅਗਲੇ ਨਾਲ ਅਗਲਾ ਚੋ, ਮਗਲੇ ਨਾਲ ਮਗਲਾ ਚੋ। ਇਹ ਦੁੱਧ ਥੋੜਾ ਘੱਟ ਹੈ ਅਗਲੇ ਥਾਂ 'ਚ।
ਅੱਛਾ ਅੱਛਾ
ਇਹਨੂੰ ਪਿਛਲੀ 17 ਤਰੀਕ ਦਾ ਟੀਕਾ ਭਰਾਇਆ ਉਹਨਾਂ ਨੇ, ਲਾ ਲਓ ਮਹੀਨੇ ਦੇ ਜਿਹੜੇ ਹੋ ਚੱਲਿਆ ਟਾਈਮ ਨੂੰ।
ਅੱਛਾ। ਬਾਕੀ ਇਹਨੇ ਸੱਜਣ ਨੇ ਦੁੱਧ ਚੰਗਾ ਕੱਢਿਆ ਹੋਣਾ ਵਾ ਜਿਹੜੇ।
ਸ਼ੈੱਡ 'ਚੋਂ ਭਾਜੀ ਇਹ ਗਾਂ ਦੇ ਆ ਦੋਵੇਂ ਸ਼ੈੱਡ 'ਚੋਂ ਲਈਆਂ ਜੀ।
ਅੱਛਾ,
ਹਾਂ, ਇਹ ਦੋਵੇਂ ਸ਼ੈੱਡ 'ਚੋਂ ਲਈਆਂ ਆ ਗਾਂ ਤੇ ਆ ਜੀ।
ਚਲੋ ਲਿਆਓ ਆ ਤੇ ਤੋਰੀਏ ਪਹਿਲਾਂ ਫਿਰ।
ਹਾਂਜੀ,
ਪੂਰੀ ਸੋਹਣੀ ਵੈੜ ਆ ਜਿਹੜੀ ਇਹ ਵਾਲੀ।
ਹਾਂ, ਦੁੱਧ ਹੁਣ ਵੀ ਭਾਜੀ ਇਹ ਸੇਵਾ ਸੁਵਾ ਚੰਗੀ ਹੋਈ ਤਾਂ ਹੁਣ ਵੀ ਦੁੱਧ ਕਰੂਗੀ ਫਿਰ 15-14 ਕਿਲੋ ਚੜ੍ਹਨੇ ਸਟਾਰਟ ਨੇ। ਸਾਰਾ ਦੁੱਧ ਚੰਗਾ ਪਿਆ ਦੇ।
ਬਾਕੀ ਰੰਗ ਰੂਪ ਦੀ ਜਿਹੜੀ ਚੰਗੀ ਆ। ਥੱਲੇ ਵੀ ਆ ਦੇਖ ਸਕਦੇ ਕੰਪੈਕਟ ਜਿਹੇ ਹਵਾਨੇ ਦੀ ਆ ਜਿਹੜੀ। ਰੰਗ ਬੜਾ ਸਫਾਈ 'ਚ ਜਿਹੜਾ ਇਹਦਾ। ਹਾਂ ਦੇਖ ਸਕਦੇ। ਚਲੋ ਲੈ ਜਾਓ ਵੀਰ ਜੀ। ਬਾਕੀ ਘਰੇ ਬੱਝਾ ਵੀ ਇਹੋ ਜਿਹਾ ਪਸ਼ੂ ਸੋਹਣਾ ਲੱਗਦਾ ਹੈ। ਅਗਲੇ ਇੱਕ ਥਾਂ 'ਚ ਧਾਰਾਂ ਜਿਹੜੀਆਂ ਕਹਿੰਦੇ ਕਿ ਘੱਟ ਆ ਥੋੜੀਆਂ ਕੁ।
ਭਾਈ ਹੁਣ ਫਾਲਟ ਦੀ ਧਾਰਾਂ ਹੀ ਘੱਟ ਹੈਗੀਆਂ ਉਹਦੇ ਭਾਈ, ਉਹ ਤੋਕੜ ਥੋੜੀ ਘੱਟ ਜਾਂਦੀਆਂ, ਸੱਜੇ ਦੀਆਂ ਫਿਰ ਪੂਰੀਆਂ ਹੋ ਜਾਂਦੀਆਂ।
ਠੀਕ ਆ,
ਹਾਂ, ਤੋਕੜ ਦੀਆਂ ਘੱਟ ਜਾਂਦੀਆਂ ਵਾ, ਸੱਜੇ ਦੀਆਂ ਫਿਰ ਪੂਰੀਆਂ ਹੋ ਜਾਂਦੀਆਂ ਵਾ।
ਠੀਕ ਆ। ਤੇ ਮੁੱਲ?
ਮੁੱਲ ਮਤਲਬ ਇਹ ਦੂਜਾ ਸੂਆ ਹੁਣ ਸੂਈ ਜੇ, ਹੁਣ ਗਾਂ ਤੀਜਾ, ਤੀਜੇ ਗਾਂ ਮਤਲਬ ਬਣੀ ਜੇ ਹੁਣ ਫੇਰ ਇਹਨੂੰ ਦੂਸਰਾ ਸੂਆ।
ਅੱਛਾ, ਨਹੀਂ ਹੁਣ ਦੂਸਰਾ ਸੂਆ ਜੀ। ਠੀਕ ਹੈ।
ਹਾਂ,
ਕਿੰਨੇ ਦੀ ਦੇ ਦਈਏ ਫਿਰ ਆਪਾਂ?
ਇਹਦਾ ਮੁੱਲ ਤੇ ਭਾਈ 26,000 ਕਰਦੇ ਆ, ਪਰ 25 ਦੇ ਦਾਂਗੇ।
ਅੱਛਾ, 25,000 ਦੀ ਦੇ ਦੋਗੇ? ਹੋਰ ਕਰ ਦੋਗੇ?
ਹਾਂ, ਦੁੱਧ 10 ਕਿਲੋ ਲੀਟਰ ਆਊਗਾ ਜੇ ਕੋ।
ਠੀਕ ਹੈ।
ਹਾਂ, 24,000 ਦੀ ਭਾਈ ਦੇ ਦਾਂਗੇ।
ਚਲੋ ਮੌਕੇ ਤੇ ਹੋਰ ਮਾਨਤਾਨ ਕਰ ਦੋ।
ਹਾਂ, ਨਾ ਹੀ ਇਹ ਇਹਨੂੰ ਮਹੀਨੇ ਤੋਂ ਉੱਤੇ ਟਾਈਮ ਹੋ ਗਿਆ ਜੀ, 17 ਤਰੀਕ ਦਾ ਟੀਕਾ ਭਰਾਇਆ ਪਿਛਲੇ ਦਾ, ਤੇ ਲਾ ਲਓ ਅੱਜ 10 ਦੇ ਹੋ ਗਈ, 9 10 ਹੋ ਗਈ ਆ, 27 28 ਦਿਨ ਹੋ ਗਏ ਆ।
ਠੀਕ ਹੈ ਜੀ। ਠੀਕ ਹੈ ਪਰ ਠੀਕ ਹੈ ਜੀ। ਠੀਕ ਹੈ। ਹੁਣ ਜਰਸੀ ਵਿਖਾ ਦਈਏ ਪਹਿਲਾਂ ਵਿਖਾ ਦਈਏ?
ਇਹੋ ਕਰ ਦਈਏ ਹੁਣ, ਇਹ ਇਕੱਠੀਆਂ ਇੱਕੇ ਕਰਵਾਈਆਂ ਦੋਵੇਂ।
ਪੂਰੀ ਜਿਹੜੀ ਆ ਰਾਜੀ।
ਇਹ ਵੀ ਉਦਾਂ ਚੈੱਕ ਕਰਾਉਣੀ ਹੁਣ, ਇਹਨੂੰ 2 ਮਹੀਨੇ ਹੋ ਗਏ ਆ।
ਅੱਛਾ, ਠੀਕ ਹੈ।
ਚੈੱਕ ਕਰਾਉਣੀ ਤੁਸੀਂ ਹੁਣ ਟਾਈਮ ਲਾ ਕੇ ਫਿਰ ਡਾਕਟਰ ਤੁਹਾਨੂੰ ਪਤਾ ਤੜਕੇ ਕਢਾਇਆ ਨਹੀਂ।
ਹਾਂਜੀ ਹਾਂਜੀ।
ਹਾਂ, ਇਹਨੂੰ ਵੀ 2 ਮਹੀਨੇ ਹੋ ਗਏ ਆ।
ਤੇ ਦੁੱਧ ਕਿੰਨਾ ਇਹਦੇ ਕੋਲ?
ਇਹਦੇ ਕੋਲ 6 ਕਿਲੋ ਜੀ।
ਲਿਆ ਫਿਰ ਤੋਰ ਦੋ।
ਹਾਂ,
ਬਾਕੀ ਤਰ੍ਹਾਂ ਰਾਜੀ ਰੂਜੀ ਇਹ ਵੀ ਪੂਰੀ ਆ ਜਿਹੜੀ।
ਤੁਹਾਨੂੰ ਪਤਾ ਭਾਈ ਛੱਡ ਛੁੱਟ ਵਾਲੀਆਂ ਕਿ ਦਿਹਾੜੀ ਹੁਣ ਜੀ ਜੂਣੀ ਉੱਪਰ ਥਾਂ ਕਰਕੇ
ਕੱਦ ਕਾਠ ਪੱਖੋਂ, ਬੋਡੀ ਪੇਂਟ ਪੱਖੋਂ ਚੰਗੀ ਆ ਇਹ ਵੀ।
ਖਾਣ ਆਇਆ ਕੋਈ ਭੂਰ ਮਾਰੇ, ਛੱਟਾ ਮਾਰੇ, ਕੋਈ ਇਹਦਾ ਓਕੇ ਤੇ ਸਾਰੀ।
ਪਰ ਦੁੱਧ 6 ਲੀਟਰ ਜਿਹੜਾ ਇਹਦੇ ਕੋਲ ਮੌਕੇ ਤੇ ਹੈਗਾ।
ਹਾਂ
ਉਸ ਤਰ੍ਹਾਂ ਜਿਹੜੀ ਕੱਦ ਵਜਨ ਦੀ ਚੰਗੀ ਆ। ਗਾਂ ਜਦੋਂ ਇਹੋ ਜਿਹੀਆਂ ਵੈੜਾਂ ਤਿਆਰ ਹੁੰਦੀਆਂ ਵਾ ਫਿਰ ਚੰਗੇ ਪੈਸੇ ਜਿਹੜੇ ਆ।
ਭਾਈ, ਇਹਦਾ ਆਪਾਂ ਵੱਛੀ ਲਈਏ, 10-12 ਹਜ਼ਾਰ ਦੀ ਵੱਛੀ ਏਡੀ ਹੁੰਦੀ ਆ। ਮੰਨ ਲਓ ਇਹ ਦੁੱਧ ਦੇਈ ਜਾਣਾ, ਨਾਲੇ ਦੁੱਧ ਦੇਣ ਆ।
ਹਾਂਜੀ ਹਾਂਜੀ। ਠੀਕ ਆ,
ਤੇ 2 ਮਹੀਨੇ ਹੋ ਗਏ ਆ, ਪਰ ਚੈੱਕ ਨਹੀਂ ਕਰਾਈ। ਉਹਦਾ ਡਾਕਟਰ ਕੋਲ ਮੈਂ ਕਰਾਉਣੀ ਚਾਹੀਦੀ ਚੈੱਕ, ਪਰ ਡਾਕਟਰ ਨਹੀਂ ਆਇਆ ਹੁਣ ਤੜਕੇ ਕਿ ਨਹੀਂ ਆਇਆ, ਤੁਹਾਨੂੰ ਪਤਾ।
ਠੀਕ ਹੈ। ਹਾਂਜੀ ਹਾਂਜੀ।
ਉਹ ਜਿਹਦੇ ਕਰਮਾਂ ਨਿਕਲਾ ਉਹ ਨਿਕਲਾ ਵੀ।
ਤੇ ਇਹਦਾ ਮੁੱਲ
ਹੁਣ ਇਹਦੇ ਨਾਲ 16,000 ਦੀ, 15 ਦੀ ਭਾਈ ਵੀ ਦੇ ਦਾਂਗੇ।
16,000 ਦੀ। ਠੀਕ ਹੈ ਜੀ।
ਬਾਕੀ ਮਾਨਤਾਨ ਮੌਕੇ ਤੇ ਹੋ ਜਾਊਗਾ, ਫੋਨ ਕੋਈ ਵੀਰ ਲਾਵੇ।
ਤੇ ਹੁਣ ਆ ਗਈ ਆਪਣੇ ਕੋਲ ਜਰਸੀ।
ਜਰਸੀ।
ਇਹਦੇ ਵੀ ਥਣ ਦੇਖ ਸਕਦੇ ਲਾਗੇ ਦਾ। ਚਿਹਰਾ ਵਿਖਾਈਏ ਵੀਰ ਜੀ ਇਹਦਾ, ਬੋਦੀ ਤੇ ਭਾਵੇਂ ਇਹਦੀ ਤੇਰਾ ਭਾਵੇਂ ਜੂੜਾ ਕਰ ਲਓ, ਜਿਸ ਤਰ੍ਹਾਂ ਆਪਣੇ ਕਈ ਵੀਰ ਕਹਿੰਦੇ ਹੁੰਦੇ। ਆਹ ਦੇਖ ਸਕਦੇ ਜੀ, ਬੜਾ ਸੋਹਣਾ ਜਿਹਾ ਫੇਸ ਹੈ ਜਿਹੜਾ ਇਹਦਾ। ਦੱਸੀਏ ਵੀਰ ਜੀ ਇਹਦੇ ਬਾਰੇ।
ਇਹਦੇ ਕੋਲ ਵੀਰ ਜੀ ਦੁੱਧ ਹੋਊਗਾ, ਦੁੱਧ ਇਹਦੇ ਕੋਲ 12 ਕਿਲੋ ਸੀ।
ਅੱਛਾ।
ਪਰਸੋਂ ਦੀ ਆਈ ਤੇ ਮੇਰੇ ਕੋਲ ਥੋੜਾ ਉਹਦੇ 4-4 ਦਿਨਾਂ ਲਈ ਆ ਤੇ ਮੇਰੇ ਕੋਲ ਨਹੀਂ ਥੋੜਾ ਜੀ ਲਾਉਣ ਦੀ।
ਅੱਛਾ।
ਪਰਸੋਂ ਦੀ ਆਈ, ਆਪਾਂ ਕਹਿ ਦਈਏ ਅੱਜ ਆਈ, ਅੱਜ ਉਹ ਡੰਗਰ ਆਏ ਤਿੰਨੇ ਹੀ।
ਅੱਛਾ, ਠੀਕ ਹੈ।
ਇਹ ਪਰਸੋਂ ਦੀ ਆਈ ਆ। ਇਹਦੇ ਕੋਲ 12 ਕਿਲੋ, ਹੁਣ ਵੀ ਦੁੱਧ ਕੋਲ 9 ਕਿਲੋ ਤੋਂ ਬਾਹਰ ਹੋਊਗਾ, 9 ਕਿਲੋ ਦੁੱਧ ਬਾਹਰ ਇਹਦੇ ਕੋਲ।
ਅੱਛਾ, ਠੀਕ ਹੈ।
ਤੇ ਦੁੱਧ ਵੀ ਦਾ ਸੈਂਪਲ ਬੜਾ ਹੈ, ਸੰਘਣਾ ਬੜਾ ਹੈ।
ਠੀਕ ਹੈ ਜੀ।
ਹਾਂ, ਤੇ ਸੂਈ ਨੂੰ ਕੋਈ ਬੰਦਾ ਆਪਾਂ ਐਡਰੈਸ ਦੇ ਦਾਂਗੇ, ਸੂਈ ਨੂੰ 20 ਤੋਂ ਇਹਨੂੰ ਵੀ 20 22 ਦਿਨ ਹੋਏ ਸੂਈ ਨੂੰ। ਇਹ ਬੱਚੇ ਭਾਈ ਤੁਹਾਨੂੰ ਪਤਾ ਠੰਡਾ ਮਰਦੇ ਤੇ ਕੀ ਕਰੇ ਬੰਦਾ ਹੁਣ।
ਅੱਛਾ, 20-22 ਦਿਨ ਹੋਏ ਸੂਈ। ਹਾਂਜੀ ਹਾਂਜੀ, ਲਿਆ ਬੰਦ ਫਿਰ ਲੈ ਜਾਓ ਇੱਕ ਵਾਰੀ ਅੰਦਰ ਨੂੰ।
ਹਾਂ ਹਾਂਜੀ,
ਬਾਕੀ ਪੂਰੀ ਸੋਹਣੀ ਵੈੜ ਆ ਜਿਹੜੀ ਇਹ ਵੀ। ਹਾਂ, ਥੱਲਿਓਂ ਦੇਖ ਸਕਦੇ ਜੇ, ਚੰਗੀ ਤਿਆਰ ਹੋਈ ਹੈ। ਤੇ ਕੀ ਰੱਖੀਏ ਵੀਰ ਜੀ ਫਿਰ ਇਹਦਾ ਮੁੱਲ ਆਪਾਂ?
ਇਹ ਵੀ ਭਾਈ 25,000 ਦੀ ਦੇਵਾਂਗੇ।
25,000 ਦੀ ਮੌਕੇ ਤੇ ਕਰ ਦੇਣਾ ਮਾਨਤਾਨ।
ਹਾਂ, 23,000 ਦੀ ਭਾਈ। ਹਾਂ ਨਾ ਹੀ ਵੱਛੀ ਹੋਣੀ ਏ। ਇਹਦਾ ਕਿ ਵੱਛੀ ਚੰਗੀ ਹੈ, ਸੋਹਣੀ ਯਾਦ ਕਰ ਰਿਹਾ ਕਿ ਆਮ ਹੈ ਇਹ।
ਠੀਕ ਹੈ ਜੀ।
ਆਏ ਵੇਖੋ ਗੰਦ ਗੁੰਦ ਤਾਂ ਮਰਨ ਦੀ ਏ।
ਠੀਕ ਹੈ ਜੀ। ਠੀਕ ਹੈ।
ਹਾਂ,
ਚਲੋ ਬਾਕੀ ਇਹ ਆ ਕਿ ਕੋਈ ਫੋਨ ਲਾਵੇ।
ਫੋਨ ਭਾਈ ਦੱਸਾਂਗੇ ਮੁੱਲ ਜਾਇਜ਼ ਆ ਤੇ 2-400 ਨਾਲ ਵੱਛੀ ਹੁਣ ਮੰਨ ਲਓ ਧਾਰਾ ਹੀ ਨੇ ਘੱਟ, ਥਾਂਚੇ ਨੇ ਥੋੜੀ ਘੱਟ ਆ, ਤੇ ਨਹੀਂ ਤੇ ਕੁੜੀ ਇਹ ਵੀ ਗਾਂ ਤਿਆਰ ਹੈ, 70,000 ਦੀ ਵੱਛੀ ਹੈ, ਕੋਈ ਘੱਟ ਨਹੀਂ ਭਾਈ।
ਅੱਛਾ। ਹਾਂਜੀ ਹਾਂਜੀ ਹਾਂਜੀ,
ਦੁੱਧ ਪੀਣਾ ਜਿਹੜੇ ਨਗਰ ਦੇ ਤੇ ਇਹ 22-23 ਹਜ਼ਾਰ ਮੁੱਲ ਕੇ ਨਾ ਹੈ ਗੱਲ।
ਠੀਕ ਹੈ ਜੀ।
ਦੁੱਧ ਨੇ ਰੋਜ਼ 400-500 ਦੁੱਧ ਦੇਣਾ ਵਾ।
ਠੀਕ ਹੈ ਜੀ।
ਹਾਂਜੀ
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਇੱਥੇ ਆ ਕੇ ਕੋਈ ਆਪਣੀ ਮਰਜ਼ੀ ਨਾਲ ਪਸੰਦ ਕਰਕੇ, ਵੇਖ ਚਾਖ ਕੇ, ਆਪਣੀ ਤਸੱਲੀ ਕਰਕੇ ਖੜੇ ਜੀ।
ਹਾਂ,
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।
ਬਾਕੀ ਮੇਰਾ ਵੀਰ ਜਿਹਨੇ ਵੀ ਠੀਕ।